ਬੋਲੀ ਮਾਰੀ ਜਦੋਂ ਅਡਵਾਇਰ ਨੇ, ਬੋਲੀ ਮਾਰੀ ਜਦੋਂ ਅਡਵਾਇਰ ਨੇ, ਹੱਸ ਉੱਠਿਆ ਸ਼ੇਰ ਭਬਕਾ ਕੇ। 21 ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ। ਓ 21 ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਪੈਰ ਲੈਣ ਦਾ ਸੀ ਬੀੜਾ ਉਠਾ ਕੇ। ਦੇਸ਼ ਮਾਲਵੇ ਦਾ ਊਧਮ ਸਿੰਘ ਸੂਰਮਾ। ਹੋ ਦੇਸ਼ ਮਾਲਵੇ ਦਾ ਊਧਮ ਸਿੰਘ ਸੂਰਮਾ, ਪਿਆ ਬਿਜਲੀ ਦੇ ਵਾਂਗ ਕੜਕਾ ਕੇ, ਕਹਿੰਦਾ ਠਹਿਰ ਜਾ ਪੰਜਾਬ ਦਿਆ ਵੈਰੀਆ। ਹੋ ਕਹਿੰਦਾ ਠਹਿਰ ਜਾ ਪੰਜਾਬ ਦਿਆ ਵੈਰੀਆ, ਸੁੱਤਾ ਜਾਈਂ ਨਾ ਤੂੰ ਜ਼ੁਲਮ ਕਮਾ ਕੇ, ਆਈ ਗੋਲੀ ਦਾ ਸਵਾਦ ਤੂੰ ਵੀ ਵੇਖ ਲੈ। ਆਈ ਗੋਲੀ ਦਾ ਸਵਾਦ ਤੂੰ ਵੀ ਦੇਖ ਲੈ, ਤਿੰਨ ਛੱਡੀਆਂ ਟ੍ਰਿਗਰ ਦਬਾ ਕੇ, ਕਾੜ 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 ਛਾਤੀ ਵਿੱਚ ਮਾਰੀਆਂ। ਕਾੜ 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 ਛਾਤੀ ਵਿੱਚ ਮਾਰੀਆਂ, ਥੱਲੇ ਸੁੱਟਿਆ ਧਰਤ ਪਟਕਾ ਕੇ। ਵੈਰ ਗੋਲੀਆਂ ਦਾ ਹੋ ਮਰਦਾ ਪਿਆ, ਵੈਰ ਗੋਲੀਆਂ ਦਾ ਗੋਲੀ ਨਾਲ ਵਹਿ ਪਿਆ, ਹੋ ਥੱਲੇ ਸੁੱਟਿਆ ਧਰਤ ਪਟਕਾ ਕੇ।
ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਰਮ ਭੂਮੀ ਸੁਲਤਾਨਪੁਰ ਲੋਧੀ ਦੇ ਇਸ ਸਥਾਨ ਦੇ ਉੱਤੇ ਅਮਰ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਦਾ ਚੌਂਕ ਔਰ ਉਹਨਾਂ ਦਾ ਬਹੁਤ ਹੀ ਆਦਰਣੀਯ ਬੁੱਤ ਜਿਹੜਾ ਹੈਗਾ ਉਹ ਬਿਰਾਜਮਾਨ ਹੈ। ਅੱਜ ਇਲਾਕੇ ਦੀ ਸੰਗਤ ਸਾਰੀ ਇਕੱਠੀ ਹੋਈ ਹੈ ਉਹਨਾਂ ਨੂੰ ਸ਼ਹੀਦੀ ਦਿਨ ਦੇ ਉੱਤੇ ਸਲਾਮ ਕਰਨ ਲਈ, ਪ੍ਰਣਾਮ ਕਰਨ ਲਈ। ਉਹਨਾਂ ਦੀ ਲਾਸਾਨੀ ਸ਼ਹਾਦਤ ਹੈ, ਜਿਸ ਕਾਰਨ ਹਿੰਦੁਸਤਾਨ ਦੇ ਵਿੱਚੋਂ ਬਰਤਾਨੀਆ ਰਾਜ ਜਿਹੜਾ ਸੀ ਉਹ ਖਤਮ ਹੋਇਆ ਤੇ ਆਜ਼ਾਦ ਭਾਰਤ ਦੇ ਵਿੱਚ ਅਸੀਂ ਸਾਰੇ ਸੁੱਖ ਦਾ ਸਾਹ ਲੈ ਰਹੇ ਹਾਂ। ਇਹ ਸਾਰਾ ਕੁਝ ਜੋ ਅਸੀਂ ਤਰੱਕੀਆਂ ਦੇਖ ਰਹੇ ਆ, ਜੋ ਅਸੀਂ ਆਲੇ ਦੁਆਲੇ ਚਹਿਲ ਪਹਿਲ ਦੇਖ ਰਹੇ ਆ, ਇਹ ਸਾਰੀ ਉਹਨਾਂ ਸ਼ਹੀਦਾਂ ਦੀ ਸ਼ਹੀਦੀ ਕਾਰਨ ਹੀ ਹੋ ਸਕਿਆ ਹੈ। ਸੋ ਮੈਂ ਆਪਣੇ ਵੱਲੋਂ ਵੀ, ਰਾਜ ਸਭਾ ਸੰਤ ਬਲਬੀਰ ਸਿੰਘ ਜੀ ਮੈਂਬਰ ਪਾਰਲੀਮੈਂਟ ਵੱਲੋਂ ਵੀ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦਾ ਤੇ ਸਭ ਨੂੰ ਬੇਨਤੀ ਕਰਦਾ ਕਿ ਉਹਨਾਂ ਦੀ ਸ਼ਹਾਦਤ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਤੇ ਅੱਜ ਇਸ ਸਥਾਨ ਦੇ ਉੱਤੇ, ਇਸ ਚੌਂਕ ਦੇ ਵਿੱਚ ਸ਼ਹੀਦ ਊਧਮ ਸਿੰਘ ਟਰੱਸਟ, ਜਿਨ੍ਹਾਂ ਦਾ ਮੁੱਢ ਜਿਹੜਾ ਸੀ ਉਹ ਪ੍ਰੋਫੈਸਰ ਚਰਨ ਸਿੰਘ ਹੁਣਾਂ ਨੇ ਬੰਨ੍ਹਿਆ। ਮੇਰੇ ਨਾਲ ਐਡਵੋਕੇਟ ਸਰਦਾਰ ਕੇਹਰ ਸਿੰਘ ਜੀ ਖੜ੍ਹੇ ਨੇ, ਪਿੱਛੇ ਸਾਰੀ ਸੰਗਤ ਹੈ, ਸਾਰੇ ਅਸੀਂ ਰਲ ਮਿਲ ਕੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਬਹੁਤ ਬਹੁਤ ਪ੍ਰਣਾਮ, ਸਾਰੀ ਖਲਕਤ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਬਹੁਤ ਹੀ ਇਤਿਹਾਸ ਦੇ ਵਿੱਚ ਇੱਕ ਮਹਾਨ ਇੱਕ ਕੁਰਬਾਨੀ ਦਾ ਦਿਨ ਹੈ। ਜਦੋਂ ਦੇਸ਼ ਗੁਲਾਮ ਸੀਗਾ, ਉਸ ਟਾਈਮ ਜਿਹੜਾ ਇਹੋ ਜਿਹੇ ਯੋਧਿਆਂ ਨੇ ਸਾਰੀ ਜਿਹੜੀ ਕੌਮ ਹੈ, ਸਾਰਾ ਦੇਸ਼ ਹੈ, ਉਹਨੂੰ ਸਮਝ ਲਓ ਕਿ ਇੱਕ ਇੱਜ਼ਤ ਦਿੱਤੀ, ਇੱਕ ਅਣਖ, ਇੱਕ ਪੱਗ ਜਿਹੜੀ ਹੈ, ਕਿਉਂਕਿ ਉਹਨਾਂ ਨੇ ਜਿਹੜਾ ਬਦਲਾ ਲਿਆ ਤੇ ਇਹਦੇ ਨਾਲ ਇੱਕ ਅੱਗੇ ਤੋਂ ਲੀਹ ਪੈ ਗਈ ਕਿ ਕੋਈ ਧੱਕਾ ਜਿਹੜਾ ਉਹ ਸੋਚ ਸਮਝ ਕੇ ਕਰੂਗਾ, ਔਰ ਉਸ ਤੋਂ ਬਾਅਦ ਵੀ ਹੋਇਆ ਤੇ ਇਹ ਕੋਈ ਸੋਚ ਸਮਝ ਕੇ ਧੱਕਾ ਕਰੂਗਾ ਨਹੀਂ ਤਾਂ ਜਿਹੜੇ ਪੰਜਾਬੀ ਹੈ, ਜਿਹੜੀ ਸਿੱਖ ਕੌਮ ਹੈ, ਇਹ ਬਦਲੇ ਲੈਣੇ ਜਾਣਦੀ ਹੈ। ਸੋ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਸ਼ਹੀਦ ਊਧਮ ਸਿੰਘ ਜੀ ਹੁਣਾਂ ਨੇ, ਤੇ ਅਸੀਂ ਫਖਰ ਕਰਦੇ ਹਾਂ, ਸਾਨੂੰ ਮਾਣ ਹੈ ਤੇ ਅੱਜ ਦੇ ਦਿਨ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜਦ ਤੱਕ ਧਰਤੀ ਰਹੂਗੀ, ਸ਼ਹੀਦ ਊਧਮ ਸਿੰਘ ਜੀ ਅਮਰ ਰਹਿਣਗੇ। ਬਹੁਤ ਬਹੁਤ ਧੰਨਵਾਦ।
ਅੱਜ ਆਪਾਂ ਉਸ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੇ 86ਵੇਂ ਸ਼ਹੀਦੀ ਦਿਹਾੜੇ ਤੇ ਇਕੱਤਰਿਤ ਹੋਏ ਆ ਔਰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਸਾਡੀ ਸਾਰੀ ਨਗਰ ਕੌਂਸਲ ਦੀ ਟੀਮ, ਅਸ਼ੋਕ ਮੋਗਲਾ ਜੀ, ਤੇਜਵੰਤ ਸਿੰਘ ਜੀ, ਜੁਗਲ ਕੋਹਲੀ ਜੀ, ਮਰਵਾਹਾ ਸਾਹਿਬ, ਸੰਤਪ੍ਰੀਤ ਜੀ, ਰਜਿੰਦਰ ਜੀ, ਪਵਨ ਕਨੌਜੀਆ ਜੀ ਔਰ ਸਾਰੇ ਹੀ ਕੌਂਸਲਰ, ਨਵਨੀਤ ਚੀਮਾ ਜੀ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਆ ਉਹ ਅੱਜ ਇੱਥੇ ਆ ਕੇ ਸ਼ਰਧਾ ਦੇ ਸੁਮਨ ਭੇਂਟ ਕਰਦੇ ਆ। ਔਰ ਅਸੀਂ ਅੱਜ ਇਹੀ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਆਪਾਂ ਉਹਨਾਂ ਦੇ ਸ਼ਹੀਦਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲੀਏ। ਆਪਾਂ ਥੋੜ੍ਹਾ ਬਹੁਤਾ ਜਿਹੜਾ ਆਪਣਾ ਜਿਹੜਾ ਸਮਾਜ ਦੀ ਗਿਰਦੀ ਗਿਰਾਵਟ ਜਿਹੜੀ ਆ ਉਹਨੂੰ ਦੂਰ ਕਰਨ ਵਾਸਤੇ ਆਪਾਂ ਉਹਨਾਂ ਸ਼ਹੀਦਾਂ ਦੇ ਜੋ ਪੂਰਨਿਆਂ ਤੇ ਆਪਾਂ ਪਾ ਕੇ ਇਸ ਕੰਮ ਨੂੰ ਥੋੜ੍ਹਾ ਵਧੀਆ ਤਰੀਕੇ ਨਾਲ ਚਲਾਈਏ। ਔਰ ਸਰਕਾਰਾਂ ਅੱਗੇ ਵੀ ਇਹੀ ਅਪੀਲ ਆ ਵੀ ਉਹਨਾਂ ਸ਼ਹੀਦਾਂ ਦੇ ਜਿਹੜੇ ਇਹ ਦਿਨ ਵਾ ਇਦਾਂ ਹੀ ਮਨਾਉਂਦੇ ਰਹਿਣ। ਅੱਜ ਜੋ ਸਰਕਾਰ ਨੇ ਛੁੱਟੀ ਦਾ ਐਲਾਨ ਕੀਤਾ, ਬਹੁਤ ਵਧੀਆ ਕਦਮ ਆ। ਔਰ ਅਸੀਂ ਇਹ ਸਾਰੇ ਸ਼ਹਿਰ ਵਾਸੀ ਔਰ ਸਾਰੇ ਇਲਾਕਾ ਨਿਵਾਸੀ ਅੱਜ ਉਸ ਮਹਾਨ ਸ਼ਹੀਦ ਦੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਜੈ ਹਿੰਦ।
ਅੱਜ ਅਸੀਂ ਕੌਮ ਦੇ ਮਹਾਨ ਸ਼ਹੀਦ, ਅਮਰ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ। 21 ਸਾਲਾਂ ਬਾਅਦ ਲੰਡਨ ਦੀ ਧਰਤੀ ਤੇ 13 ਅਪ੍ਰੈਲ 1919 ਦੇ ਜੋ ਜਲਿਆਂਵਾਲੇ ਬਾਗ ਦੇ ਵਿੱਚ ਹਮਲਾ ਹੋਇਆ ਸੀ, ਜਿਸ 'ਚ ਨਿਹੱਥੇ ਪੰਜਾਬੀ ਸ਼ਹੀਦ ਹੋ ਗਏ ਸੀ, ਉਹਦਾ ਬਦਲਾ ਸ਼ਹੀਦ ਊਧਮ ਸਿੰਘ ਜੀ ਨੇ ਗੋਰਿਆਂ ਦੀ ਧਰਤੀ ਲੰਡਨ ਜਾ ਕੇ ਲਿਆ।
ਸ਼ਹੀਦ ਊਧਮ ਸਿੰਘ ਨੇ ਜੋ ਕੁਰਬਾਨੀ ਕੀਤੀ, ਜੋ ਬਦਲਾ ਲਿਆ ਸਰ ਮਾਈਕਲ ਓਡਵਾਇਰ ਨੂੰ ਮਾਰ ਕੇ, ਇਹੋ ਜਿਹੀਆਂ ਮਿਸਾਲਾਂ ਇਤਿਹਾਸ ਵਿੱਚ ਨਹੀਂ ਮਿਲਦੀਆਂ। ਜੋ ਗੋਰਿਆਂ ਨੇ, ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਵਿੱਚ ਜੋ ਇੱਕ ਖੂਨੀ ਕਾਂਡ ਕੀਤਾ, ਜਿਸ 'ਚ ਹਜ਼ਾਰਾਂ ਪੰਜਾਬੀਆਂ ਦੀਆਂ ਜਾਨਾਂ ਗਈਆਂ, ਉਹਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਨੇ ਕਿੰਗਸਟਨ ਹਾਲ ਦੇ ਵਿੱਚ ਸਰ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਮਾਰਿਆ। ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਜੋ ਹੈ, ਬਹੁਤ ਵੱਡੀ ਕੁਰਬਾਨੀ ਹੈ ਤੇ ਅੱਜ ਅਸੀਂ ਸਾਰੇ ਇੱਥੇ ਸ਼ਹੀਦ ਊਧਮ ਸਿੰਘ ਜੀ ਦੀ ਕੁਰਬਾਨੀ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਹਾਂ। ਸ਼ਹੀਦ ਊਧਮ ਸਿੰਘ ਜੀ ਸਦਾ ਅਮਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸ਼ਹੀਦ ਊਧਮ ਸਿੰਘ ਟਰੱਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੇ ਮਹਾਨ ਯੋਧੇ ਜਰਨੈਲ ਨੂੰ ਸ਼ਰਧਾ ਤੇ ਸਤਿਕਾਰ ਦੇਣ ਵਾਸਤੇ, ਮਹਾਨ ਕੁਰਬਾਨੀ ਕਰਨ ਵਾਲੇ ਯੋਧੇ ਨੂੰ ਅੱਜ ਸ਼ਰਧਾ ਤੇ ਸਤਿਕਾਰ ਲਈ ਇਲਾਕੇ ਭਰ ਦੀਆਂ ਸੰਗਤਾਂ, ਸਾਰੀਆਂ ਹੀ ਜਥੇਬੰਦੀਆਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ। ਮੈਂ ਸਮਝਦਾ ਹਾਂ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਇਤਨੀ ਵੱਡੀ ਕੁਰਬਾਨੀ ਕੋਈ ਦੁਨੀਆ ਤੇ ਮਿਸਾਲ ਨਹੀਂ ਕਿ ਜਿਹਨੇ ਹਿੰਦੁਸਤਾਨ ਦੇ ਆਣ ਕੇ ਹਮਲੇ ਕਰਕੇ ਹਿੰਦੁਸਤਾਨ ਦੇ ਉਹਨਾਂ ਮਹਾਨ ਯੋਧਿਆਂ ਨੂੰ ਕੁਰਬਾਨ ਮਾਰਦੇ ਆਏ ਸੀ, ਉਹਨਾਂ ਕੋਲੋਂ ਬਦਲਾ ਲੈਣ ਵਾਸਤੇ ਜਾ ਕੇ ਵਿਦੇਸ਼ ਦੀ ਧਰਤੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਆਪਣੇ ਹਿੰਦੁਸਤਾਨ ਦਾ ਮਾਣ ਸਨਮਾਨ, ਹਿੰਦੁਸਤਾਨ ਦੀ ਧਰਤੀ ਮਾਂ ਦਾ ਇੱਜ਼ਤ ਮਾਣ ਸਨਮਾਨ, ਹਿੰਦੁਸਤਾਨ ਦੇ ਲੋਕਾਂ ਦਾ ਮਾਣ ਸਨਮਾਨ ਉਹਨਾਂ ਨੇ ਲੰਡਨ ਦੀ ਧਰਤੀ ਤੇ ਜਾ ਕੇ ਬਦਲਾ ਲੈ ਕੇ ਇਹ ਫਰਜ਼ ਅਦਾ ਕੀਤਾ। ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਮੈਂ ਸਮਝਦਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਸਾਰੇ ਦੇਸ਼ ਵਾਸੀ ਉਸ ਮਹਾਨ ਯੋਧੇ ਜਰਨੈਲ ਨੂੰ ਆਪਣੇ ਥਾਂ ਥਾਂ ਤੇ ਫੁੱਲਾਂ ਦੀ ਮਾਲਾ ਪਾ ਕੇ ਔਰ ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੀ ਟੀਮ ਅੱਜ ਉਸ ਮਹਾਨ ਯੋਧੇ ਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ, ਫੁੱਲਾਂ ਦੀ ਮਾਲਾ ਪਾਉਣ ਵਾਸਤੇ ਆਏ ਹਾਂ ਅੱਜ। ਤੇ ਮੈਂ ਸਮਝਦਾ ਹਾਂ ਕਿ ਇਹ ਤੋਂ ਵੱਡਾ ਕੋਈ ਹੋਰ ਲਾਸਾਨੀ ਕੁਰਬਾਨੀ ਨਹੀਂ ਕਰ ਸਕਦਾ। ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਕਿ ਦਾਤਾ ਕਿਰਪਾ ਕਰੇ, ਇਹੋ ਜਿਹੇ ਯੋਧੇ ਜਰਨੈਲ ਪੈਦਾ ਹੁੰਦੇ ਰਹਿਣ, ਜਿਹੜੇ ਦੇਸ਼ ਤੇ ਕੌਮ ਤੇ ਇਹ ਧਰਤੀ ਮਾਂ ਦੀ ਰਾਖੀ ਕਰਨ ਵਾਸਤੇ ਪ੍ਰਗਟ ਹੁੰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।